ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਟਾਈਮ ਹੋ ਗਿਆ, ਤੁਹਾਨੂੰ ਮੈਂ ਦੱਸਿਆ ਕਿੰਨਾ, ਛੇ ਵਜੇ ਦਾ ਹੋ ਗਿਆ ਟਾਈਮ, ਹੋ ਗਿਆ ਛੇ ਵਜੇ ਦਾ।
ਤੇ ਲੋ ਜੀ, ਇੱਥੇ ਮੈਂ ਕਿਚਨ 'ਚ ਦਵਾ ਦਵ ਲੱਗ ਗਈ ਸੀ ਰੋਟੀ ਬਣਾਉਣ। ਇੱਕ ਪਾਸੇ ਮੈਂ ਸਬਜ਼ੀ ਧਰਤੀ ਸੀ ਕੱਦੂ ਦੀ, ਤੁਹਾਨੂੰ ਪਤਾ ਮੌਸਮ ਹੋ ਗਿਆ ਚੇਂਜ, ਹੁਣ ਸਬਜ਼ੀ ਬਣਾਉਣੀ ਪੈਂਦੀ ਹੈ। ਤੇ ਇੱਕ ਪਾਸੇ ਮੈਂ ਪਿਆਜ਼ ਛਿੱਲ ਲਏ ਸੀ, ਮੈਂ ਕਿਹਾ ਪਿਆਜ਼ ਵਾਲੇ ਪਰੌਂਠੇ ਹਸਬੈਂਡ ਨੂੰ ਬਣਾ ਕੇ ਦੇਵਾਂਗੇ, ਜਪਜੋਤ ਵੀ ਪਰੌਂਠੇ ਖਾਊ। ਇੱਕ ਪਾਸੇ ਮੈਂ ਸਬਜ਼ੀ ਰੋਟੀ ਬਣਾ ਲਈ ਇਹਨਾਂ ਦੀ ਤੇ ਚਾਹ ਧਰਤੀ, ਦੂਸਰੇ ਬੰਨੇ ਫਿਰ ਮੈਂ ਬਾਅਦ ਵਿੱਚ ਜਪਜੋਤ ਦੀ ਰੋਟੀ ਬਣਾਵਾਂਗੀ।
ਚਲੋ ਜੀ, ਹੁਣ ਬਰਾੜ ਦੀ ਰੋਟੀ ਹੁਣ ਬਣਾਉਣੇ, ਚਾਹ ਪੀ ਲਈ ਮੈਂ। ਟਿਫਨ ਚ ਵਿੱਚ ਸਬਜ਼ੀ ਦੇ ਨਾਲ ਸਿੰਪਲ ਪਰੌਂਠੇ ਪਾਵਾਂਗੇ, ਉਹ ਇਹ ਪਿਆਜ਼ ਵਾਲਾ ਪਰੌਂਠੇ ਦਾ ਬ੍ਰੇਕਫਾਸਟ ਕਰ ਲੂਗਾ। ਕੀ ਬਾਈਏ ਵੀਡੀਓ? ਜਪਜੋਤ ਕਹਿੰਦਾ ਵੀਡੀਓ ਪਾਈਏ, ਉਧਰ ਬਣਾਈਏ, ਚਲੋ ਵੀਡੀਓ ਬਣਾਉਣੇ। ਅੱਜ ਗੋਡਿਆਂ ਤੇ ਸੱਟ ਵੱਜੀ ਪਈ ਹੈ ਜਪਜੋਤ ਦੇ, ਦੋਨੋਂ ਗੋਡੇ ਦੁਖਦੇ।
ਅੱਜ ਜਪਜੋਤ ਦੀ ਜਿਹੜੀ ਆਹ ਸੀ ਨਾ ਬੁਣੀ ਤੁਹਾਨੂੰ ਵਿਖਾਈ ਸੀ, ਇਹਦੇ ਉੱਤੇ ਪਹਿਲਾਂ ਆਹ ਕੱਪੜਾ ਲੱਗੂਗਾ। ਪੁਰਾਣੇ ਜ਼ਮਾਨੇ ਦਾ ਸੂਟ ਹੈ ਹਨਾ ਮੰਮੀ?
ਹੂੰ।
ਆ ਦੇਖੋ ਸੂਟ, ਕੀ ਕੱਪੜਾ ਹੁੰਦਾ ਸੀ? ਟੈਲੀਵਿਜ਼ਨ। ਇਹ ਕਿਹੜਾ ਕੱਪੜਾ ਨਾ?
ਜਾਣਾ ਵੀ ਦੀ ਜਾਣਾ ਭੈਣੇ।
ਟੈਲੀਵਿਜ਼ਨ ਵੀ ਚੱਲਦਾ ਹੁੰਦਾ ਸੀ ਉਧਰਲੀ ਮੰਮੀ ਨੇ ਮੈਨੂੰ ਦੱਸਿਆ ਸੀ, ਟੈਲੀਵਿਜ਼ਨ ਵੀ ਚੱਲਦਾ ਹੁੰਦਾ ਸੀ ਕੱਪੜਾ।
ਜਾਂਦੀ ਸੀ
ਸਰਟਨ ਟੈਲੀਵਿਜ਼ਨ, ਇਹ ਕੀ ਆ?
ਡੀ ਜਾਣਾ।
ਡੀ ਚੈਨਲ ਹੈ। ਸੁਣ ਲਓ ਤੁਸੀਂ, ਪੁਰਾਣੇ ਜ਼ਮਾਨੇ ਦੇ ਸੂਟਾਂ ਦੇ ਨਾਮ ਹੁੰਦੇ ਸੀ, ਜਿਵੇਂ ਹੁਣ ਤੁਸੀਂ ਆਪਾਂ ਕਹਿ ਦਿੰਦੇ ਆ ਕਾਟਨ ਦੇ ਸੂਟ, ਖਾਦੀ ਦੇ ਸੂਟ, ਹੋਰ ਕਿਹੜੇ ਕਿਹੜੇ, ਮੱਖਣ ਮਲਾਈ।
ਮੈਂ ਤਾਂ
ਹੁਣ ਤਾਂ ਬਾਹਲੇ ਚੱਲ ਪਿਆ।
ਹੁਣ ਤਾਂ
ਹੁਣ ਤਾਂ ਉਦੋਂ ਵੀ ਨਵੇਂ ਚੱਲ ਪਏ ਜਿਹੜੇ ਹੁਣ, ਜਿਹੜੇ ਕੀ ਨਾਮ ਆ ਜਿਹੜਾ ਲੈ ਕੇ ਆਏ ਆਪਾਂ ਸੂਟ
ਪਤਾ ਨੀ ਬੱਲਾ ਜੀ ਨਾ ਦਾ ਪਤਾ ਨੀ ਕੀ ਨਾ।
ਹੁਣ ਲੈ ਕੇ ਆਏ ਆ, ਨਵੇਂ ਜਿਹੇ ਨਾਂ ਦੇ ਲੈ ਕੇ ਆਏ ਹੁਣ ਜਿਹੜੇ ਸੂਟ ਆਪਾਂ ਗਰਮੀ ਵਾਲੇ। ਪਹਿਲਾਂ ਤਾਂ ਲੀਜੀ ਵੀਜੀ ਇਸ ਤਰ੍ਹਾਂ ਦੇ ਚੱਲਦੇ ਹੁੰਦੇ ਸੀ ਨਾ, ਲੀਜੀ ਵੀਜੀ, ਸਾਟਨ ਸਰਟਨ ਸਰਟਨ।
ਹਾਂ।
ਆਹ ਦੇਖੋ ਕੱਪੜਾ, ਵਧੀਆ ਹੁੰਦੇ ਸੀ ਕੱਪੜੇ, ਮਾੜੇ ਤਾਂ ਨਹੀਂ ਹੁੰਦੇ ਸੀ ਮੰਮੀ?
ਕਾਟਦੇ ਨੀ।
ਵਧੀਆ ਸੀ, ਬੁੜੀਆਂ ਤਾਂ ਵੱਧ ਸੂਟ ਨਹੀਂ ਲੈਂਦੀਆਂ ਹੋਣੀਆਂ ਨਾ।
ਹੂੰ, ਕਿੰਨਾ ਚਿਰ ਮਰਜ਼ੀ ਪਾਈ ਚੱਲੋ।
ਵਾਧੂ ਸੀ, ਜਿੰਨਾ ਚਿਰ ਮਰਜ਼ੀ ਪਾਈ ਰੱਖੋ, ਸਹੀ ਗੱਲ ਆ।
ਲਾ ਕੇ ਰੱਖਣੇ ਪੈਂਦੇ, ਸਿੱਟਣੇ ਪੈਂਦੇ ਸੀ, ਪਾੜਦੇ ਨਹੀਂ ਸੀ।
ਤੇ ਲਓ ਜੀ, ਟਾਈਮ ਹੋ ਗਿਆ ਆਪਣਾ, ਦੇਖ ਲਓ ਤੁਸੀਂ ਟਾਈਮ ਨਾ ਇੱਕ ਵੱਜਣ ਵਾਲਾ, ਤੇ ਜਪਜੋਤ ਦੀ ਭਲੂੰਗੜੀ ਤੇ ਲੱਗ ਰਹੇ ਆ ਕੱਪੜਾ। ਇਹਦੀ ਉੱਤੋਂ ਦੀ ਕਵਰ ਹੋਰ ਵੀ ਮੰਮੀ ਚੜਾਊ ਹਨਾ।
ਹੋਰ ਹੋਰ।
ਲਓ ਜੀ, ਇਹਦੇ ਉੱਤੇ ਜਿਹੜਾ ਆਪਾਂ ਲਿਆਂਦਾ ਸੀ ਨਾ ਕਵਰ ਨਵਾਂ, ਦੋ ਲਿਆਂਦੇ ਸੀ, ਇਹਦਾ ਪੁੱਠਾ ਪਾਸਾ, ਇਹ ਤਾਂ ਸਿੱਧਾ ਪਾਸਾ,
ਪਤਾ ਨਹੀਂ ਪਤਾ ਨਹੀਂ।
ਆਹ ਵਾਲਾ ਸਿੱਧਾ ਪਾਸਾ ਇਹਦਾ, ਤੇ ਇਹ ਆਪਾਂ ਇਹਦੇ ਉੱਤੇ ਚੜਾ ਦਾਂਗੇ ਤੇ ਇਹ ਵਧੀਆ ਤਿਆਰ ਹੋ ਜਾਊਗੀ ਭਲੂੰਗੜੀ। ਇਹ ਸ਼ਾਮ ਨੂੰ ਇਹਦੇ ਤੇ ਬਹਿ ਕੇ ਪਲੇ ਪਲੂ ਕਰਿਆ ਕਰੂਗਾ ਬਾਹਰ ਵਿਹੜੇ 'ਚ ਬਹਿ ਕੇ। ਤੇ ਲਓ ਜੀ, ਹੁਣ ਜਪਜੋਤ ਆਉਣ ਵਾਲਾ, ਡੈਡੀ ਗਏ ਸੌ ਤੇ ਜਪਜੋਤ ਆਉਣ ਵਾਲਾ। ਤੇ ਹੁਣ ਦੇਖਦੇ ਅੱਜ ਮੇਰਾ ਇਰਾਦਾ ਨਾ ਵਿਚਾਰੇ ਨੂੰ ਪੂਰਾ ਹਫਤਾ, ਐਤਕੀ ਪੂਰਾ ਹਫਤਾ ਰੋਟੀ ਖਵਾਈ ਆ। ਅੱਜ ਵੀਰਵਾਰ ਹੋ ਗਿਆ, ਮੈਂ ਸੌ ਮੰਗਲ ਬੁੱਧ ਤਿੰਨ ਦਿਨ ਹੋ ਗਏ ਰੋਟੀ ਖਾ ਰਿਹਾ। ਅੱਜ ਥੋੜਾ ਡਿਫਰੈਂਟ, ਮਤਲਬ ਅੱਜ ਮੈਗੀ ਬਣਾ ਦਈਏ। ਕੱਲ ਵੀ ਮੰਗ ਜੇ ਰਿਹਾ ਸੀ, ਮੈਂ ਚੱਲ ਧੱਕੇ ਨਾਲ ਪਰੌਂਠਾ ਖਵਾ ਦਿੰਦੀ ਹਾਂ ਸਬਜ਼ੀ ਨਾਲ, ਤੇ ਅੱਜ ਮੈਗੀ ਖਵਾ ਦਿੰਦੇ ਤੇ ਕੱਲ ਨੂੰ ਫਿਰ ਪਰੌਂਠਾ ਜਾਂ ਕੋਈ ਹੋਰ ਆਈਟਮ ਬਣਾ ਦਾਂਗੇ ਨਾ ਕੱਲ ਨੂੰ। ਇੱਕ ਤਾਂ ਜਵਾਕ ਮਿੱਠੀ ਚੀਜ਼ ਖਾਂਦੇ ਨਹੀਂ, ਮਿੱਠੀ ਮੈਂ ਵੀ ਨਹੀਂ ਖਾਂਦੀ ਮਿੱਠੀ, ਵੈਸੇ ਵੀ ਅਸੀਂ ਬਣਾਉਂ ਅਸੀਂ ਤਲੀ ਚੀਜ਼ ਤੇ ਮਿੱਠੀ ਚੀਜ਼ ਬਣਾਉਂਦੇ ਘੱਟ ਅਸੀਂ ਚੀਜ਼ਾਂ। ਇਹ ਹੁਣ ਪਹਿਲਾਂ ਜੇ ਸਗੋਂ ਵਾਹਵਾ ਬਣਾਉਂਦੇ ਸੀ, ਜਦੋਂ ਮੈਂ ਬਿਮਾਰ ਹੋਈ ਉਹ ਤੋਂ ਬਾਅਦ ਅਸੀਂ ਬਣਾਉਂਦੇ ਹੀ ਨਹੀਂ ਗੇ ਹਨਾ। ਤੇ ਮਿੱਠੀ ਤਾਂ ਉਹ ਖਾਂਦਾ ਹੀ ਨਹੀਂ, ਜੇ ਖਾ ਲਏ ਚੱਲ ਬਣਾਉਣ ਨੂੰ ਤਾਂ ਕੀ ਮੈਂ ਬਣਾ ਦੇਵਾਂ, ਬਟ ਉਹ ਖਾਂਦਾ ਹੀ ਨਹੀਂ ਗਾ, ਨਾ ਉਹ ਪ੍ਰਸ਼ਾਦ ਖਾਵੇ ਨਾ ਕੁਛ ਖਾਵੇ। ਫਿਰ ਹੁਣ ਮੈਗੀ ਤੋਂ ਸਿਵਾ ਕੋਈ ਆਪਣੇ ਕੋਲ ਆਪਸ਼ਨ ਨਹੀਂ ਹੈਗੀ। ਇੱਕ ਵੱਜ ਗਿਆ, ਮੈਂ ਮੈਗੀ ਧਰ ਕੇ ਆਉਣੀ, ਮੰਮੀ ਕੱਪੜਾ ਲਾਉਂਦੇ ਆ। ਪਹਿਲਾਂ ਵੀ ਦੱਸ ਕੇ ਡੀ ਚਣਾ ਮੰਮੀ ਕਿਹੜਾ ਸਾਟਨ ਆ ਕਿ ਡੀ ਚਣਾ?
ਹਾਂ, ਡੀਜਾ।
ਡੀ ਚਣਾ ਦਾ ਕੱਪੜਾ ਦੇਖੋ ਪੁਰਾਣਾ, ਬੜਾ ਸੋਹਣਾ ਕੱਪੜਾ ਬਈ।
ਕਹਿੰਦੇ ਮੇਰਾ ਸੂਟ ਜ਼ਿਆਦਾ ਚਮਕ ਵਾਲਾ ਭੈਣੇ।
ਐਂ ਕਹਿੰਦੀਆਂ ਹੁੰਦੀਆਂ ਸੀ ਮੇਰਾ ਸੂਟ ਤਾਂ ਜ਼ਿਆਦਾ ਚਮਕ ਵਾਲਾ।
ਹੋਰ ਚੌਂਕ ਵਾਲਾ ਸੂਟ।
ਲੈ ਸੁਣ ਲਓ, ਇੱਕ ਅਜੇ ਇੱਕ ਦੋ ਹੋਰ ਹੋਣੇ ਆਪਣੇ ਘਰੇ ਨਾ ਪੁਰਾਣੇ ਸੂਟ।
ਹਾਂ।
ਇੱਕ ਦਾ ਤਾਂ ਚੋ ਪਰਸ ਜਾਂ ਸੀਤਾ ਝੋਲਾ ਆ ਸੀਤਾ ਜਿਹੜਾ ਬੈਗ, ਇੱਕ ਦੋ ਹੋਰ ਕਿਤੇ ਵੇਖਿਆ ਮੈਂ, ਇੱਕ ਮੇਰਾ ਉਹ ਸਕੂਟਰੀ ਦਾ ਕੱਪੜਾ, ਸਕੂਟਰੀ ਦਾ ਕੱਪੜਾ।
ਬੈਗ ਬਣਾਇਆ। ਬੈਗ ਲਿਆ ਕੇ ਦਿਖਾਵਾਂ?
ਤੇ ਲਓ ਜੀ, ਆਪਾਂ ਨਾ ਬੈਗ ਵੀ ਵਿਖਾਵਾਂਗੇ ਬਾਅਦ ਚੋਂ।
ਸਾਰੀ
ਹਾਏ ਓਏ ਰੱਬਾ, ਇੱਕ ਵੱਜ ਗਿਆ, ਸਿਖਰ ਦੁਪਹਿਰਾ ਹੋ ਗਿਆ ਪੂਰਾ।
ਬੈਗ ਦਿਖਾਵਾਂ।
ਤੇ ਨਾ ਕਈ ਵਾਰੀ ਆਦਤ ਜੀ ਹੁੰਦੀ ਨਾ ਆਪਾਂ ਨੂੰ ਪੈਰ, ਮੈਨੂੰ ਆਦਤ ਹੈ ਹੀ ਨਹੀਂ, ਬਟ ਕਦੇ ਕਦੇ ਪਤਾ ਕੀ ਹੁੰਦਾ, ਪੈਰ ਜੇ ਆਪੇ ਐ ਘਿਸੀ ਜੇ ਜਾਂਦੇ ਰਹਿੰਦੇ, ਅਲਕਤ ਆਉਂਦੀ ਸਗੋਂ ਆਉਂਦੀ ਤਾਂ। ਤੇ ਲਓ ਜੀ, ਅੱਜ ਮੈਂ ਨਾ ਕਾਫੀ ਦਿਨਾਂ ਬਾਅਦ ਬੇਟੇ ਦੀ ਡਿਮਾਂਡ ਜਿਹੜੀ ਆ ਉਹਨੂੰ ਪੂਰੀ ਕਰਦੇ ਹਨਾ। ਕਾਫੀ ਦਿਨ ਹੋ ਗਏ ਵਿਚਾਰਾ ਮੰਗ ਰਿਹਾ ਸੀ, ਮੰਮਾ ਮੈਗੀ, ਮੰਮਾ ਮੈਗੀ ਖਾਣੀ ਆ, ਮੈਗੀ ਖਾਣੀ ਆ ਮੰਮਾ। ਚਲੋ ਬਣਾ ਦਿੰਦੇ ਹਨਾ, ਬੱਚੇ ਦਾ ਵੀ ਦਿਲ ਕਰਦਾ। ਕਾਫੀ ਬਣਾਈ ਨੂੰ ਮੈਨੂੰ ਲੱਗਦਾ ਹਫਤਾ ਹੀ ਹੋ ਗਿਆ, ਹਫਤਾ ਹੋ ਗਿਆ ਨਹੀਂ ਖਵਾਈ ਮੈਗੀ, ਘੱਟ ਜੀ ਕਰਤੀ ਸੀ ਨਾ ਮੈਂ ਵਿੱਚੋਂ। ਤੇ ਚਲੋ ਜੀ, ਆਪਾਂ ਮੈਗੀ ਬਣਾ ਦਈਏ। ਕੋਈ ਤੜਕੇ ਛੜ ਕੋਈ ਤੜਕੇ ਛੜਕੇ ਵਾਲੀ ਤਾਂ ਉਹਨੇ ਖਾਣੀ ਨਹੀਂ, ਸਿੰਪਲ ਸੋਬਰ ਪਾਣੀ ਵਾਲੀ ਮੈਗੀ ਖਾਂਦਾ। ਤੇ ਮੈਨੂੰ ਨਾ ਟੈਨਸ਼ਨ ਜੀ ਹੋਈ ਪਈ ਆ, ਜਦੋਂ ਹੋਊਗੀ ਕਲੀਅਰ ਗੱਲਬਾਤ ਫਿਰ ਤੁਹਾਨੂੰ ਦੱਸਾਂਗੇ, ਠੀਕ ਹੈ। ਬਾਹਲੀ ਟੈਨਸ਼ਨ ਹੋਈ ਪਈ ਆ, ਅੱਜ ਵੀ ਬਹੁਤ ਜ਼ਿਆਦਾ ਹੋਈ ਪਈ ਆ। ਸੋ ਆਪਣੇ ਜਿੱਦਣ ਕੋਈ ਗੱਲਬਾਤ ਕਲੀਅਰ ਜੀ ਹੋਊਗੀ ਤਾਂ ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਮੈਂ ਕਰੂੰਗੀ ਜ਼ਰੂਰ। ਇਹ ਵੀ ਆਪਾਂ ਆਟਾ ਮੈਗੀ ਦਿੰਦੇ ਹਾਂ, ਦੂਜੀ ਨਹੀਂ ਦਿੰਦੇ ਮੈਦੇ ਵਾਲੀ, ਆਟਾ ਮੈਗੀ ਦਿੰਦੇ ਹਾਂ।
ਸਾਰੀ ਚੀਜ਼ ਦਾ ਧਿਆਨ ਰੱਖਿਆ ਜਾਂਦਾ ਫਿਰ। ਮੈਗੀ ਦੂਸਰੀ ਤਾਂ ਮੈਂ ਜਮਾਂ ਹੀ ਨਹੀਂ ਦਿੰਦੀ ਇਹਨੂੰ, ਮੈਦੇ ਵਾਲੀ ਨਾ ਬਿਲਕੁਲ ਵੀ ਨਹੀਂ ਦਿੱਤੀ, ਕਦੇ ਵੀ ਨਹੀਂ ਦਿੱਤੀ। ਜਿੱਡਾ ਹੋ ਗਿਆ ਉਦੋਂ ਪਹਿਲਾਂ ਮੈਂ ਨਹੀਂ ਦਿੱਤੀ, ਆਟੇ ਵਾਲੀ ਹੀ ਖਵਾਉਣੀ। ਅੱਜ ਤਾਂ ਜਪਜੋਤ ਪੂਰਾ ਖੁਸ਼ ਹੋ ਜਾਊਗਾ, ਮੈਗੀ ਨਾਲ ਫਰੂਟੀ, ਨਾਲ ਫਰੂਟੀ ਪੀਂਦਾ ਹੁੰਦਾ। ਘਰ ਵਾਲਾ ਜੂਸ ਵਗੈਰਾ ਉਹਨੂੰ ਕੁਛ ਨਹੀਂ ਪਸੰਦ। ਮੈਂ ਸਰਦੀ 'ਚ ਬਣਾਉਂਦੀ ਰਹੀ ਹਾਂ ਜੂਸ ਤੇ ਉਹਨੂੰ ਘਰ ਵਾਲਾ ਜੂਸ ਕੋਈ ਪਸੰਦ ਨਹੀਂ। ਜਾਂ ਬਾਹਰ ਦਾ ਜੂਸ ਦੇਣਾ ਤੇ ਜਾਂ ਤੁਸੀਂ ਦੇ ਦਿਓ ਉਹਨੂੰ ਗੰਨੇ ਦਾ ਜੂਸ। ਜਾਂ ਉਹਨੂੰ ਗੰਨੇ ਦਾ ਜੂਸ ਵਧੀਆ ਲੱਗਦਾ ਤੇ ਜਾਂ ਉਹ ਵਧੀਆ ਲੱਗਦਾ। ਅੱਜ ਸ਼ਾਮ ਨੂੰ ਆਪਾਂ ਕੱਦੂ ਹੀ ਬਣਾ ਲਾਂਗੇ ਨਾ, ਕੱਲ ਨੂੰ ਸਵੇਰੇ ਦਾਲ ਬਣਾਵਾਂਗੇ। ਕੱਲ ਨੂੰ ਟਿਫਨ 'ਚ ਲੈ ਜਾਊਗਾ ਨਾਲੇ ਜਪਜੋਤ। ਕੱਲ ਨੂੰ ਸਵੇਰ ਦਾਲ ਬਣਾਵਾਂਗੇ, ਸ਼ਾਮ ਨੂੰ ਆਪਾਂ ਵੀ ਬਣਾਵਾਂਗੇ। ਸਿਖਰ ਦੁਪਹਿਰਾ ਬੁਰੇ ਹਾਲ ਆ ਗਰਮੀ ਨਾਲ ਤਾਂ। ਮੈਨੂੰ ਡਸਟਬਿਨ ਨਹੀਂ ਮਿਲ ਰਿਹਾ, ਦੋ ਦਿਨ ਹੋ ਗਏ। ਇੱਕ ਤਾਂ ਨਾ ਮੱਖੀਆਂ ਪਤਾ ਨਹੀਂ ਗਰਮੀ 'ਚ ਘੱਟ ਹੋਣੀਆਂ ਚਾਹੀਦੀਆਂ, ਮੱਖੀਆਂ ਬਾਹਲੀਆਂ ਹੋਈ ਜਾਂਦੀਆਂ ਸਗੋਂ। ਹਾਏ, ਬਾਹਰ ਤਾਂ ਨਾ ਵਿਹੜੇ ਵਿੱਚ ਤਾਂ ਜਾਇਆ ਨਹੀਂ ਜਾਂਦਾ, ਸੱਚੀ ਦੱਸਾਂ। ਜਦ ਮੈਂ ਜਪਜੋਤ ਤੋਂ ਲੈ ਕੇ ਨਹੀਂ ਸਿਖਰ ਦੁਪਹਿਰਾ ਹੁੰਦਾ ਪੂਰਾ ਬੂਹੇ ਕੋਲ। ਹਾਏ, ਕਦੇ ਕਦੇ ਤਾਂ ਨਾ ਮੈਨੂੰ ਇਦਾਂ ਹੁੰਦਾ ਕਿ ਵੈਨ ਵਾਲ ਨੂੰ ਨਾ ਖੜਨਾ ਨਾ ਪਵੇ, ਮੇਰੀ ਆਦਤ ਆ, ਤੇ ਮੈਂ ਨਾ ਪਹਿਲਾਂ ਹੀ ਜਾ ਕੇ ਖੜ ਜਾਂਦੀ ਆ। ਤੇ ਮੈਂ ਨਾ ਪਹਿ ਪਰਸੋਂ ਕਿ ਚੌਥੇ ਦੀ ਗੱਲ ਆ, ਮੈਂ ਬਾਹਰ ਦਾ ਆਪਣਾ ਬਰਾਂਡਾ ਨਾ ਆਪਣਾ ਗਲੀ ਦੇ ਵਿੱਚ, ਉਹਦੇ 'ਚ ਮੈਂ ਘੱਟੋ ਘੱਟ ਪੌਣਾ ਘੰਟਾ ਥੱਲੇ ਚੌਂਕੜੀ ਮਾਰ ਕੇ ਬਹਿ ਗਈ। ਮੈਂ ਡੀਕ ਡੀਕ ਕੇ ਮੈਂ ਕਿਹਾ ਹੁਣ ਆਉਂਦਾ, ਹੁਣ ਆਉਂਦਾ, ਹੁਣ ਆਉਂਦਾ। ਉਦੋਂ ਨਾ ਪੱਕਾ ਪਤਾ ਨਹੀਂ ਸੀ ਕਿ ਐਗਜ਼ਾਮ ਦਾ ਟਾਈਮ ਵੀ, ਮਤਲਬ ਜਿਵੇਂ ਐਗਜ਼ਾਮ ਚੱਲੀ ਜਾਂਦੇ ਕਿ ਐਗਜ਼ਾਮ ਵਾਲਾ ਟਾਈਮ ਹੀ ਰਹੂਗਾ ਕਿ ਐਗਜ਼ਾਮ ਵਾਲਾ ਜਿਵੇਂ ਸਾਢੇ ਬਾਰਾਂ ਛੁੱਟੀ ਹੋ ਜਾਊਗੀ। ਮੈਨੂੰ ਆਏ ਸੀ ਜਲਦੀ ਆ ਜਾਊ। ਮੈਂ ਜਿਉਂ ਬੈਠੀ ਜਿਉਂ ਬੈਠੀ ਡੀਕਣ, ਮੁੰਡਾ ਆਇਆ ਉਸੇ ਟਾਈਮ ਹੀ, ਪਹਿਲਾਂ ਵਾਲੇ ਟਾਈਮ ਸੀ, ਟਾਈਮ ਸੇਮ ਤੇ ਹੀ ਆਉਣਾ ਇਹਨਾਂ ਨੇ। ਤੇ ਭਈ ਫਿਰ ਫਿਰ ਕੀ, ਫਿਰ ਮੈਂ ਸੋ ਡੀਕ ਡੂਕ ਕੇ ਅੰਦਰ ਆ ਗਈ। ਅੰਦਰ ਆ ਕੇ ਤੇ ਫਿਰ ਨਾਲ ਦੀ ਨਾਲ ਹੀ ਹਾਰਨ ਵੱਜ ਗਿਆ ਤੇ ਭੱਜ ਕੇ ਜਾ ਕੇ ਲੈ ਕੇ। ਹੁਣ ਵੀ ਮੈਂ ਨਾ ਇੱਥੇ ਖੜ ਕੇ, ਜਿਵੇਂ ਨੇੜੇ ਜੇ ਇੱਥੇ ਖੜ ਜਾਂਦੀ ਬੂਹੇ ਦੇ ਕੋਲ ਜਾਂ ਇੱਥੇ ਰਸੋਈ ਕੋਲ ਖੜੀ ਹੁੰਦੀ, ਜਦੋਂ ਆਵਾਜ਼ ਸੁਣ ਲੈਂਦੀ, ਭੱਜ ਕੇ ਜਾ ਕੇ ਫਿਰ ਰਨਿੰਗ ਕਰਕੇ ਭੱਜ ਕੇ ਜਾ ਕੇ ਬੂਹੇ ਕੋਲ ਫੜ ਲਿਆਉਂਦੀ ਆ। ਫਿਰ ਰਨਿੰਗ ਕਰਕੇ ਭੱਜ ਕੇ ਜਾ ਕੇ ਫੜ ਲਿਆਉਂਦੀ ਆ। ਉੱਥੇ ਜਾ ਕੇ ਖੜਨਾ ਬਹੁਤ ਔਖਾ, ਗਰਮੀ ਬਹੁਤ ਜ਼ਿਆਦਾ ਆ ਨਾ, ਖੜਿਆ ਨਹੀਂ ਜਾਂਦਾ ਗਾ। ਸ਼ਾਮ ਨੂੰ ਆਪਾਂ ਤੁਹਾਨੂੰ ਦੱਸਿਆ ਅੱਜ ਕੱਦੂ ਹੀ ਬਣਾਵਾਂਗੇ, ਕੱਲ ਸਵੇਰ ਦਾਲ ਬਣਾਵਾਂਗੇ ਤੇ ਹੋ ਸਕਦਾ ਸ਼ਾਇਦ ਅੱਜ ਸਬਜ਼ੀ ਲੈ ਕੇ ਵੀ ਆਉਣਗੇ। ਜਪਜੋ ਦਾ ਫੇਵਰੇਟ ਹੈਗਾ ਆਪਣਾ ਦੂਜਾ ਪੇਠਾ, ਗ੍ਰੀਨ ਪੇਠਾ ਦਾ ਬਹੁਤ ਫੇਵਰੇਟ ਆ। ਭੜਥੇ ਵਾਂਗੂ ਬਣਾ ਕੇ ਦਈਏ ਨਾ ਤਾਂ ਬੜਾ ਟੇਸਟੀ ਲੱਗਦਾ ਇਹਨੂੰ। ਜੇ ਤਾਂ ਪੇਠਾ ਆ ਗਿਆ ਤਾਂ ਫਿਰ ਕੱਲ ਨੂੰ ਪੇਠਾ ਬਣਾ ਦਾਂਗੇ ਤੇ ਦੇਖਦੇ ਹਾਂ ਅੱਜ, ਕਿਉਂਕਿ ਇਹਨਾਂ ਦੇ ਟਾਈਮ ਲੱਗੂਗਾ ਤਾਂ ਸਬਜ਼ੀਆਂ ਆਉਣਗੀਆਂ, ਜੇ ਟਾਈਮ ਨਾ ਹੋਇਆ ਤਾਂ ਫਿਰ ਨਹੀਂ ਆਉਂਦੀ ਸਬਜ਼ੀ। ਨਹੀਂ ਫਿਰ ਡੈਡੀ ਵੀ ਆਉਂਦਾ ਲੈ ਆਉਂਦੇ ਹੁੰਦੇ ਇੱਥੋਂ। ਤੇ ਚਲ ਦੇਖਦੇ ਹਾਂ, ਸ਼ਾਮ ਤੱਕ ਪਤਾ ਲੱਗੂ ਕੀ ਬਣਦਾ।
ਕੋਈ ਇਹਦੇ ਤੇ ਨਾ, ਇਹ ਜਿਹੜੀ ਮੈਗੀ ਹੈ ਨਾ, ਇਹਦੇ ਵਿੱਚ ਜਿਹੜੀ ਆਪਣਾ ਮਸਾਲਾ ਹੈ, ਉਹਦੇ ਵਿੱਚ ਸਾਰੀਆਂ ਵੈਜਿਸ ਵਿੱਚ ਹੀ ਹੁੰਦੀਆਂ, ਮਟਰ, ਗਾਜਰ, ਮਸਾਲੇ ਸਾਰੇ। ਕੋਈ ਬਾਹਲੇ ਤੇਜ਼ ਮਸਾਲੇ ਨਹੀਂ ਹੁੰਦੇ, ਬੱਚਾ ਮਤਲਬ ਨਾਰਮਲੀ ਵਧੀਆ ਖਾ ਸਕਦਾ। ਮੈਂ ਐਕਸਟਰਾ ਮਸਾਲਾ ਕੋਈ ਨਹੀਂ ਪਾਉਂਦੀ ਇਹਦੇ ਵਿੱਚ, ਕੋਈ ਵੀ ਐਕਸਟਰਾ ਨੂਨ ਤੱਕ ਵੀ ਨਹੀਂ ਐਕਸਟਰਾ ਪਾਉਂਦੀ। ਜਸਟ ਇਹਨੂੰ ਪਾਣੀ ਨੂੰ ਬੋਇਲ ਕਰਨ ਦਾ ਧਰ ਦਿੰਦੀ ਆ ਤੇ ਪੈਕਟ ਖੋਲ ਕੇ ਵਿੱਚ ਪਾ ਦਿੰਦੀ ਜਦੋਂ ਪਾਣੀ ਬੋਇਲ ਹੋ ਜਾਂਦਾ। ਬਿਲਕੁਲ ਸੌਖੀ ਹੈ, ਨਾਲੇ ਕੋਈ ਹਾਰਮ ਨਹੀਂ ਕਰਦੀ ਬੱਚੇ ਨੂੰ। ਕੋਈ ਇਹਦੇ ਤੁਹਾਡੇ ਸਾਹਮਣੇ ਆਇਲ ਨਹੀਂ ਪਾਉਣਾ ਆਪਾਂ, ਕੋਈ ਜ਼ਿਆਦਾ ਤੇਜ਼ ਮਸਾਲੇ ਨਹੀਂ ਪਾਉਣੇ, ਨਾਰਮਲ। ਬਾਕੀ ਹੈ ਇਹ ਆਟੇ ਦੀ, ਜਿਹੜਾ ਆਪਾਂ ਆਟਾ ਖਾਂਦੇ ਹਾਂ ਹਨਾ, ਮੈਦੇ ਦਾ ਹੁੰਦਾ ਕਿ ਮੈਦਾ ਡਾਈਜੈਸਟ ਨਹੀਂ ਹੁੰਦਾ ਉਹ ਇੱਥੇ ਮਤਲਬ ਹਨਾ, ਉਸ ਕਰਕੇ। ਸੋ ਆਪਾਂ ਇੰਨਾ ਕੁ ਤਾਂ ਧਿਆਨ ਰੱਖੀਦਾ, ਆਟਾ ਮੈਗੀ ਦੇਈਦਾ ਜੇ ਦੇਈਏ ਵੀ ਤਾਂ। ਅੱਜ ਜਪਜੋਤ ਪੂਰਾ ਹੈਪੀ ਹੋਊਗਾ, ਮੈਨੂੰ ਇੰਨਾ ਪਤਾ, ਕਿਉਂਕਿ ਨਾ ਜਦੋਂ ਮੈਗੀ ਬਣਦੀ ਨਾ ਬੜਾ ਖੁਸ਼ ਹੁੰਦਾ। ਬੱਚੇ ਨੂੰ ਬੱਚੇ ਦੀ ਫੇਵਰੇਟ ਚੀਜ਼ ਮਿਲਦੀ ਨਾ, ਬੱਚਾ ਪੂਰਾ ਹੈਪੀ ਹੁੰਦਾ। ਮੈਂ ਇੱਕ ਗੱਲ ਨੋਟ ਕੀਤੀ, ਕਈ ਵਾਰ ਤਾਂ ਬੋਰ ਹੋ ਜਾਂਦੇ। ਅੱਜ ਮੈਂ ਰੈਸਟ ਨਹੀਂ ਕਰੀ, ਸੱਚ ਦੱਸਣਾ ਭੁੱਲ ਗਈ ਤੁਹਾਨੂੰ। ਅੱਗੇ ਮੈਂ ਨਾ ਇਸ ਟਾਈਮ ਰੈਸਟ ਕਰ ਕੁਰ ਕੇ, ਮੇਰੀ ਆਦਤ ਆ, ਮੈਂ ਰੈਸਟ ਕਰਕੇ ਉੱਠ ਕੇ ਲੰਚ ਕਰਕੇ ਕੇ ਫ੍ਰੀ ਹੋ ਜਾਂਦੀ ਹਾਂ। ਜਦੋਂ ਜਪਜੋਤ ਹੁੰਦਾ ਨਾ, ਉਹਦੇ ਆਉਣ ਤੋਂ ਪਹਿਲਾਂ ਰੈਸਟ ਵੀ ਹੋ ਜਾਂਦੀ ਹੈ, ਲੰਚ ਵੀ। ਅੱਜ ਮੈਂ ਰੈਸਟ ਨਹੀਂ ਕਰੀ, ਲੰਚ ਤਾਂ ਮੈਂ ਕਰ ਲਿਆ। ਲੰਚ ਮੈਂ ਕੱਦੂ ਦੀ ਸਬਜ਼ੀ ਸੁਬਾਹ ਬਣਾਈ ਸੀ ਆਪਾਂ, ਉਹਦੇ ਨਾਲ ਖਾਧਾ। ਮੰਮੀ ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ। ਜਪਜੋਤ ਆ ਗਿਆ, ਜੇ ਤਾਂ ਟਾਈਮ ਮਿਲਿਆ ਤਾਂ ਕੈਮਰਾ ਚੱਕੂੰਗੀ, ਜੇ ਨਾ ਜੀ। ਆ ਚੈੱਕ ਕਰੋ, ਆ ਆਪਣੇ ਪੁਰਾਣੇ ਸੂਟ ਹੁੰਦੇ ਨਾ ਜਿਹੜੇ, ਇਹ ਕਿਹੜਾ ਕੱਪੜਾ ਸੀ?
ਆ ਇਹ ਸਾਟਣ।
ਸਾਟਨ। ਤੇ ਆਹ ਵਾਲਾ ਆਹ ਡੀਚਾਨਾ ਦਾ ਦੇਖੋ ਕਿੰਨਾ ਸੋਹਣਾ ਬੈਗ ਸੀਤਾ ਹੋਇਆ, ਕੱਪੜੇ ਪਾ ਕੇ ਜੇ ਮਰਜ਼ੀ।
ਇਹ ਡਿਜ਼ਾਈਨ।
ਆਪਾਂ ਹੁਣ ਤਾਂ ਚੱਕਦੇ ਨਹੀਂ ਆਪਾਂ ਇਦਾਂ ਦੇ, ਸ਼ਰਮਾਂ ਆਉਂਦੀਆਂ ਆਪਾਂ ਨੂੰ, ਪਰ ਪਹਿਲਾਂ ਇਹੀ ਇਦਾਂ ਦੇ ਬੈਗ ਹੀ ਲੋਕ ਘਰੇ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ ਜਦੋਂ ਕਿਤੇ ਆਉਣਾ ਜਾਣਾ ਹੁੰਦਾ ਸੀ, ਤੇ ਆਪਾਂ ਨੂੰ ਤਾਂ ਆਉਂਦੀਆਂ ਸ਼ਰਮਾਂ, ਸਹੀ ਦੱਸੀਏ। ਤੇ ਆਹ ਵੇਖੋ ਕਿੰਨਾ ਸੋਹਣਾ ਇਹਦਾ ਕੱਪੜੇ ਦਾ ਪ੍ਰਿੰਟ ਦੇਖੋ, ਇਸ ਤਰ੍ਹਾਂ ਦੇ ਪ੍ਰਿੰਟ ਆਪਾਂ ਭਾਲਦੇ ਹੁੰਦੇ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਨਾ।
ਇਹ ਇੱਕ ਮੇਰਾ ਸੂਟ ਆ, ਇੱਕ ਕਰਮਜੀਤ ਦਾ ਸੀ, ਉਹਦੇ ਬਾਹਰ ਰੋਕਣ ਵੇਲੇ ਪਾਇਆ।
ਆਹਾ, ਆਹ ਕਿਹਦਾ?
ਇਹ ਪੁਰਾਣੇ ਸੂਟ ਦੇ ਬਣਾਇਆ ਬੈਗ।
ਮਾਸੀ ਦਾ ਸੂਟ ਆ?
ਹਾਂ।
ਅੱਛਾ, ਹੰਡੇ ਹੋਏ ਦਾ ਹੀ ਬਣਾਇਆ।
ਹਾਂ, ਹੰਡੇ ਵੇ ਦੇ ਦੋਨੇ ਬਣਾਏ।
ਅੱਛਾ ਜੀ, ਆ ਹੰਡੇ ਹੋਏ ਸੂਟਾਂ ਨੂੰ ਮਤਲਬ ਕੱਟ ਕੇ ਬਣਾਇਆ। ਆ ਮਾਸੀ ਦਾ ਸੀ ਕਹਿੰਦੇ। ਕਿਹਦਾ ਬਾਹਰ ਰੋਕਿਆ ਸੀ?
ਆ ਤੇ ਡੈਡੀ ਦਾ, ਹੋਰ ਕਿਹਦਾ।
ਅੱਛਾ, ਤੇਰੇ ਮੰਮੀ ਦੇ ਵਿਆਹ ਵੇਲੇ ਮਾਸੀ ਨੇ ਪਾਇਆ ਸੀ, ਵਿਆਹ ਵਾਲੇ ਦਿਨ, ਮਤਲਬ ਸੂਟ ਜੰਜ ਵਾਲੇ ਦਿਨ ਰੀਬਨ ਕਟਾਈ ਵੇਲੇ।
ਹਾਂ। ਆ ਉਹ ਫੋਟੋ ਖਿੱਚ ਸੀ।
ਅੱਛਾ, ਵਾਓ, ਮਾਸੀ ਦੀ ਫੋਟੋਆਂ ਵੇਖਣ ਵਾਲੀਆਂ ਹਨਾ।
ਦਿਖਾ ਦੂੰ।
ਤੇ ਲੈ ਵੇਲਾ ਮਾਸੀ ਦੀ ਨਿਸ਼ਾਨੀ ਬੈਗ ਬਣ ਕੇ ਬੈਠਾ। ਕਿ ਮਾਸੀ ਨਹੀਂ ਸੀਤਾ ਬੈਗ? ਅੱਛਾ,
ਕਾਕਾ ਨੇ ਸੈਂਟ ਇੱਥੇ ਮਨਪ੍ਰੀਤ ਰੀਲ ਆ ਦੇ ਤੇ ਥੱਲੇ।
ਇੱਥੇ ਸੀ ਮੈਂ ਉਹ ਪਈ।
ਆ ਦੇ ਰੀਲ ਉਹਦਾ।
ਲਓ ਜੀ, ਆਹ ਵੇਖੋ ਡੀਚਾ ਨਾ ਸਾਟਨ, ਤੇ ਆਹ ਡੀਚਾ ਨਾ।
ਸਾਟਣ। ਹਾਂ ਹਾਂ, ਸਾਢੇ ਤਿੰਨ ਸੌ ਦਾ ਸੂਟ ਸੀ ਉਦੋਂ।
ਨਹੀਂ ਵਾਹਿਗੁਰੂ ਮੰਮੀ, ਇਹ ਤਾਂ ਆ ਹੁਣ ਜਿਵੇਂ ਆਪਾਂ ਗੱਲਾਂ ਕਰਦੇ ਆ, ਕਹਿ ਦਿੰਦੇ ਆ ਚਲੋ ਜੀ ਇਸ ਕਲਰ ਦੀ ਲੈਸ ਲਾ ਲਓ, ਤੇ ਜਾਮਣੀ ਕਲਰ ਦੀ ਲੈਸ ਲਾ ਕੇ ਚੱਕਵਾਂ ਸੂਟ ਬਣਿਆ ਹੁਣ। ਉਹ ਚੁੰਨੀ ਕਿਹੋ ਜਿਹੀ ਸੀ ਉਦੋਂ ਨਾਲ?
ਚੁੰਨੀ ਤਾਂ
ਅੱਛਾ ਲਾ ਵੇਖ ਲਓ, ਤੁਹਾਨੂੰ ਪੁਰਾਣੇ ਜ਼ਮਾਨੇ ਦੇ ਕਿੰਨੇ ਸੂਟ ਵੀ ਵਿਖਾਤੇ, ਉਧਰੋਂ ਉਹਨਾਂ ਦੇ ਬਣਾ ਕੇ ਬੈਗ ਵੀ ਵਿਖਾਤੇ।
ਹੰਡੇ ਵੇ ਸੂਟਾਂ ਦੇ ਬੈਗ ਬਣਾਏ।
ਹੰਡੇ ਹੋਏ ਸੂਟਾਂ ਦੇ ਆ, ਕੋਈ ਨਵੇਂ ਦੇ ਨਹੀਂ। ਉਹ ਤਾਂ ਨਵਾਂ ਹੀ ਆ ਜੇ ਜਿਹੜਾ ਸੂਟ ਲਾਈ ਜਾਂਦੇ ਆ, ਇਹ ਤਾਂ ਅਲੱਗ ਹੀ ਆ।
ਆਹ ਤਾਂ ਨਵਾਂ।
ਤੇ ਆਹ ਆਪਣੇ ਹੰਡੇ ਹੋਏ ਸੂਟ ਆ, ਮਤਲਬ ਉਹਨਾਂ ਨੂੰ ਕੱਟ ਵੱਢ ਕੇ ਮਤਲਬ ਬੈਗ ਤਿਆਰ ਕੀਤੇ ਨੇ। ਪੁਰਾਣੇ ਸਮੇਂ ਦੇ ਬੈਗ ਵੇਖੋ, ਇਦਾਂ ਹੀ ਹੁੰਦੇ ਸੀ ਬਈ, ਐਂ ਕਰਕੇ ਚੱਕ ਕੇ ਬੁੜੀਆਂ ਭੱਜ ਜਾਂਦੀਆਂ ਸੀ। ਤੇ ਹੁਣ ਆਪਾਂ ਨੂੰ ਕੋਈ ਕਹਿ ਦੇਵੇ ਚੱਕ ਲੈ, ਆਪਾਂ ਚੱਕਦੇ ਹੀ ਨਹੀਂ। ਆਹ ਦੇਖੋ, ਬਸ ਇਹਦੇ ਹੁਣ ਉੱਪਰ ਇੱਕ ਹੋਰ ਕੱਪੜਾ ਲੱਗ ਜੂਗਾ, ਫਿਰ ਮੈਲ ਹੀ ਨਹੀਂ ਹੁੰਦੀ ਇਹਦੇ ਨਾਲ। ਹਾਏ ਹਾਏ, ਸਿਖਰ ਦੁਪਹਿਰ ਵੇਖ ਝਾਕਣ ਨੂੰ ਜੀ ਨਹੀਂ ਕਰਦਾ ਮੇਰਾ ਤਾਂ ਧੁੱਪ ਵੱਲ। ਮੈਨੂੰ ਪਤਾ ਜਦੋਂ ਜਪਜੋਤ ਨੂੰ ਮੈਂ ਲੈ ਕੇ ਆਉਂਦੀ ਉਦੋਂ ਕੀ ਹਾਲ ਹੁੰਦਾ, ਬੜੀ ਗਰਮੀ ਹੁੰਦੀ ਸੱਚੀ। ਲਓ ਜੀ, ਮੈਗੀ ਦੇਖੋ, ਚੱਕੋ, ਸਿੰਪਲ ਸੋਬਰ ਦੇਖੋ, ਸਾਰੀ ਵੈਜਿਸ ਵਿੱਚ ਹੀ ਇਹਨਾਂ ਦੇ। ਮੈਗੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਨਾ ਡੋਂਗੇ 'ਚ ਪਾ ਕੇ ਅੰਦਰ ਲੈ ਜਾਂਦੇ ਢੱਕ ਕੇ, ਫਿਰ ਠੰਡੀ ਨਹੀਂ ਹੁੰਦੀ। ਲਓ ਜੀ, ਜਪਜੋਤ ਦੀ ਭਲੂੰਗੜੀ ਦੇ ਵਧੀਆ ਕੱਪੜਾ ਚੜ੍ਹ ਗਿਆ ਸੀ ਤਾਂ ਹੁਣ ਇਹਦੇ ਉੱਤੇ ਸੂਟ ਪਾ ਦੂਗੀ ਮੰਮੀ। ਜੇ ਹੁਣ ਤੱਕ ਮੰਜਿਆਂ ਦੇ ਵੀ ਕਹਿਣ ਵਾਲੀ ਗੱਲ ਆ, ਸੂਟ ਆਉਣ ਲੱਗ ਗਏ। ਅੱਗੇ ਅੱਗੇ ਸੀਗਾ, ਹੁਣ ਤਾਂ ਐਂ ਜਿਵੇਂ ਆਪਾਂ ਪਾਉਣੇ ਸੂਟ ਉੱਦਾਂ ਹੀ ਪੈ ਜਾਂਦੇ ਆ। ਵੇਖੋ ਲੈ, ਬਾਹਾਂ ਦੇ ਵਿੱਚੋਂ, ਹੱਥਾਂ ਦੇ ਵਿੱਚੋਂ ਉਵੇਂ ਕੱਢਣੇ। ਲੈ ਚੱਕੋ, ਇਹ ਹੁਣ ਬਾਹਾਂ ਤੋਂ ਪਾਊ। ਚੱਕੋ, ਇਹ ਬਾਹਾਂ ਤੋਂ ਇਹਨੇ ਅਗਲੇ ਨੇ ਕੱਪੜਾ ਪਾ ਲਿਆ ਉਹਦੇ, ਉਹ ਲੱਤਾਂ ਤੱਕ ਜਾਊਗਾ। ਲਓ ਜੀ, ਹੁਣ ਇਹਦੇ ਮਤਲਬ ਉੱਤੇ ਜਿਹੜਾ ਕੱਪੜਾ ਚੜ੍ਹ ਜੂਗਾ, ਇਹਦੇ ਨਾਲ ਮੈਲਾ ਨਹੀਂ ਹੁੰਦਾ। ਜੇ ਮਰਜ਼ੀ ਫਿਰ ਥੱਲੜੀ ਜਿਹੜੀ ਸੂਤ ਆ ਜਿਹੜਾ ਉਹ ਖਰਾਬ ਨਹੀਂ ਹੁੰਦਾ ਗਾ ਇਹਦੇ ਨਾਲ, ਨਾਲੇ ਸੋਹਣਾ ਬਣ ਜੂਗਾ। ਦੇਖੋ ਕਿੰਨੀ ਲੁੱਕ ਬਦਲ ਜੂਗੀ ਮੰਜੇ ਦੀ। ਚੱਕੋ ਜੀ, ਬਣ ਗਈ ਨਵੀਂ ਭਲੂੰਗੜੀ ਜਪਜੋਤ ਦੀ। ਚੱਕੋ, ਕਿੰਨੀ ਸੋਹਣੀ ਬਣ ਗਈ ਨਾ, ਰੰਗ ਰੂਪ ਹੀ ਬਦਲ ਗਿਆ ਇਹਦਾ ਤਾਂ। ਇਹ ਤਾਂ ਭਾਵੇਂ ਏਸੀ ਚ ਡਾਹ ਕੇ ਵੀ ਸੋ ਜਾ ਕਰੇ। ਹੌਲੀ ਜਿਹੀ ਚੱਕੀ ਜਾਂਦੀ ਹੈ ਨਾਲੇ। ਅੱਛਾ, ਵਿੱਚ ਕਰੀਦਾ।
ਨਹੀਂ, ਇਹ ਵੱਡਾ ਨਾ।
ਅੱਜ ਤਾਂ ਅਸੀਂ ਇੱਥੇ ਲੰਘਾਤਾ ਮੰਜੇ ਦੇ ਵਾਣ ਪਾਉਂਦਿਆਂ ਨੇ, ਵਾਣ ਪਾਉਂਦੇ ਵੀ, ਕੱਪੜਾ ਸਿਉਂਦਿਆਂ ਨੇ। ਡੈਡੀ, ਨੀਂਦ ਪੂਰੀ ਕਰ ਲਈ ਤੁਸੀਂ?
ਨਾ, ਮੈਂ ਸੁੱਤਾ ਹੀ ਨਹੀਂ, ਮੈਂ ਤਾਂ ਗਰਮੀ ਆ।
ਅੱਛਾ, ਤੁਸੀਂ ਵੀ ਨਹੀਂ ਸੁੱਤੇ? ਅਸੀਂ ਕਿ ਅਸੀਂ ਨਹੀਂ ਸੁੱਤੇ ਕਿਤੇ। ਮੈਂ ਕਿਹਾ ਕਿਤੇ ਅਸੀਂ ਨਹੀਂ ਸੁੱਤੇ, ਕੋਈ ਨਹੀਂ ਸੁੱਤਾ ਅੱਜ ਤਾਂ।
ਨਾਲੇ ਧੌਣ ਨਹੀਂ ਖੁੱਭਣੀ ਉਹਦੀ।
ਜਪਜੋਤ ਦੇ ਤਾਂ ਪੂਰੇ ਵਸਤਰ ਹੀ ਪਾ ਲਏ ਆ। ਲਓ ਜੀ, ਜਪਜੋਤ ਦੀ ਭਲੂੰਗੜੀ ਪੂਰੀ ਰੈਡੀ ਕਰਤੀ ਹੈ, ਦੇਖ ਲਓ ਕਿੰਨੀ ਸੋਹਣੀ ਲੱਗਦੀ ਹੈ ਨਾ। ਸਾਰਿਆਂ ਨੂੰ ਟਾਈਮ ਹੋ ਗਿਆ ਜੀ ਸਵਾ ਛੇ ਵਜੇ ਦਾ ਤੇ ਸੂਰਜ ਹਜੇ ਦਿਖਦਾ ਪਿਆ ਆ। ਤੇ ਸਬਜ਼ੀ ਧਰਦੇ ਆ ਆਪਾਂ ਤੇ ਸਬਜ਼ੀ ਧਰਦੇ ਤੁਹਾਨੂੰ ਪਤਾ ਹੀ ਹੈ ਕਾਹਦੀ ਧਰਨੀ ਆਪਾਂ। ਜੇ ਮੈਂ ਕਿਸੇ ਦਿਨ ਤੁਹਾਨੂੰ ਇਦਾਂ ਕਿਹਾ ਕਿ ਕਮੈਂਟ ਕਰਕੇ ਦੱਸੋ, ਆਪਾਂ ਰੋਜ਼ ਜਿਹੜੇ ਡੇਲੀ ਵਲੌਗ ਦੇਖਦੇ ਨੇ, ਜਿਹੜੇ ਡੇਲੀ ਵਲੌਗ ਦੇਖਦੇ ਨੇ ਉਹਨਾਂ ਨੂੰ ਪਤਾ ਹੋਊਗਾ ਆਪਣਾ ਕਿ ਆਪਾਂ ਸ਼ਾਮ ਨੂੰ ਕਿਹੜੀ ਸਬਜ਼ੀ ਬਣਾਉਂਦੇ ਆ। ਕਮੈਂਟ ਕਰਕੇ ਜ਼ਰੂਰ ਦੱਸੋ ਜੇ ਕਿ ਆਪਾਂ ਸ਼ਾਮ ਨੂੰ ਫਿਕਸ ਕਿਹੜੀ ਸਬਜ਼ੀ ਬਣਾਉਂਦੇ ਆ। ਅੱਜ ਦੇ ਵਲੌਗ ਦੇ ਵਿੱਚ ਪਤਾ ਲੱਗੂ ਕਿਹੜੇ ਭੈਣ ਭਾਈ ਆਪਣਾ ਡੇਲੀ ਵਲੌਗ ਦੇਖਦੇ ਤੇ ਫੁੱਲ ਵਾਚ ਕਰਦੇ ਨੇ। ਸੋ ਤੁਹਾਡੇ ਸਾਰਿਆਂ ਲਈ ਕੁਐਸਚਨ ਹੈ ਕਿ ਆਪਾਂ ਡੇਲੀ ਸ਼ਾਮ ਨੂੰ ਕਿਹੜੀ ਸਬਜ਼ੀ ਬਣਾਉਂਦੇ ਆ, ਫਿਕਸ ਸਬਜ਼ੀ ਆਪਣੀ, ਤਾਂ ਜ਼ਰੂਰ ਕਮੈਂਟ ਕਰਕੇ ਦੱਸੋ ਕਿਹੜੀ ਸਬਜ਼ੀ ਬਣਾਉਂਦੇ ਆ। ਠੀਕ ਹੈ ਜੀ, ਤੁਹਾਡੇ ਲਈ ਅੱਜ ਇੱਕ ਤਾਂ ਨਾ ਫੋਨ ਪਤਾ ਨਹੀਂ ਗਰਮ ਕਿਉਂ ਹੋ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ। ਅਈ ਅੱਜ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ ਮੈਨੂੰ ਤਾਂ। ਤੇ ਸਬਜ਼ੀ ਧਰੀ ਹੋਈ ਆ, ਨਾਮ ਨਹੀਂ ਦੱਸਣਾ, ਤੁਸੀਂ ਕਮੈਂਟ ਕਰਕੇ ਦੱਸਣਾ ਕਿਹੜੀ ਸਬਜ਼ੀ ਆਪਾਂ ਡੇਲੀ ਬਣਾਉਣੇ ਆ, ਉਹ ਧਰੀ ਆ। ਠੀਕ ਹੈ ਜੀ, ਐਂਡ ਨਾਲ ਧਰਿਆ ਹੋਇਆ ਦੇਸੀ। ਇਹ ਆਪਾਂ ਕਲਰ ਕਰਵਾਇਆ ਸੀ, ਤੁਹਾਨੂੰ ਪਤਾ, ਜਿੰਨਾ ਨਹੀਂ ਪਤਾ ਉਹਨਾਂ ਦੱਸ ਦਿੰਦੇ। ਆ ਦੇਖੋ ਘਿਓ ਧਰਿਆ ਹੋਇਆ ਮੱਖਣੀ, ਦੇਖੋ ਗਾੜਾ ਗਾੜਾ ਘਿਓ ਨਿਕਲੂਗਾ। ਆ ਨੀਚੇ ਬੈਠ ਹੀ ਜਾਂਦੀ ਹੈ ਜਿਹੜੀ, ਬਸ ਮਾੜੀ ਮੋਟੀ ਇਹ ਚ ਲੱਸੀ ਹੁੰਦੀ ਨਾ, ਥੱਲੇ ਰਹਿ ਜਾਂਦੀ ਹੈ। ਐਂਡ ਜਿਹੜਾ ਘਿਓ ਫਿਰ ਉੱਪਰ ਨਿੱਤਰ ਜੂਗਾ ਸਾਰਾ। ਇਹ ਘਿਓ ਵਾਸਤੇ ਐਡਾ ਸਪੈਸ਼ਲ ਲਾਇਆ ਹੋਇਆ ਘਿਓ ਕੱਢਣ ਵਾਸਤੇ। ਆ ਦੇਖੋ ਜੀ, ਇਹ ਸਾਰਾ ਨਾ ਜਮਾ ਥੱਲੇ ਬਹਿ ਜਾਊਗਾ। ਫਿਰ ਆ ਜਿਹੜਾ ਪੌਣੀ ਰਾਹੀਂ ਪੁਣਾਂਗੇ ਆਪਾਂ ਦੇਸੀ ਘਿਓ, ਦੇਖੋ ਇਸ ਤਰ੍ਹਾਂ ਆ ਜਮਾ ਥੱਲੇ ਬਿਠਾ ਲੈਣਾ ਆਪਾਂ ਵੇਖੋ, ਕਿਉਂਕਿ ਤੁਹਾਨੂੰ ਪਤਾ ਆਪਾਂ ਜੱਪ ਜੋਤ ਨੂੰ ਐਡਾ ਹੋ ਗਿਆ, ਆਪਾਂ ਕਦੇ ਵੀ ਰੈਡੀਮੇਡ ਘਿਓ ਦਾ ਪਰੌਂਠਾ ਕਦੇ ਨਹੀਂ ਬਣਾ ਕੇ ਦਿੱਤਾ। ਹਮੇਸ਼ਾ ਲੈ ਕੇ ਜ਼ਰੂਰ ਆਪਾਂ ਆਉਂਦੇ ਆ, ਆਪਦੇ ਬਣਾ ਲੈਂਦੇ ਹਾਂ, ਆਪਦੇ ਕੰਮ ਲਈ ਯੂਜ਼ ਕਰ ਲੈਂਦੇ ਹਾਂ ਦੇਸੀ ਘਿਓ, ਬਟ ਜੱਪ ਜੋਤ ਨੂੰ ਅੱਜ ਤੱਕ ਉਹ ਤਿੰਨ ਸਾਲ ਹੋ ਗਏ ਸੀ ਕਦੇ ਵੀ ਬਾਹਰ ਦੇ ਘਿਓ ਦਾ ਪਰੌਂਠਾ ਨਹੀਂ ਬਣਾ ਕੇ ਦਿੱਤਾ। ਇਹ ਹੁਣ ਜਿਵੇਂ ਘਿਓ ਸਟੋਰ ਕਰ ਲੈਂਦੇ ਸੀ, ਸਕੂਲ ਜਾਂਦਾ ਨਾ ਜਿਵੇਂ, ਇਹਦਾ ਇਹ ਘਿਓ ਜੱਪ ਜੋਤ ਵਾਸਤੇ ਵੱਖਰਾ ਸਟੋਰ ਕਰ ਲੈਂਦੇ ਸੀ ਪਰੌਂਠੇ ਬਣਾਉਣ ਨੂੰ। ਆਪ ਭਾਵੇਂ ਖਾਈਏ ਨਾ ਖਾਈਏ, ਬਟ ਜੱਪ ਜੋਤ ਨੂੰ ਘਰ ਦਾ ਘਿਓ ਹੀ ਦੇਣਾ ਹੁੰਦਾ ਸੀ। ਆ ਦੇਖੋ ਸਾਰਾ ਪਾਸੇ ਬਿਲਕੁਲ ਦੇਖੋ ਦੇਸੀ ਘਿਓ ਬਿਲਕੁਲ ਵਧੀਆ ਬਣ ਕੇ ਤਿਆਰ ਹੋ ਜਾਂਦਾ। ਤੁਹਾਨੂੰ ਕੱਢ ਕੇ ਦਿਖਾਉਂਗੀ ਮੈਂ ਸਾਰਾ। ਦੇਖੋ ਜੀ, ਇਹ ਪਹਿਲਾਂ ਵੀ ਆਪਾਂ ਮਤਲਬ ਘਰ ਦਾ ਘਿਓ ਜਪਜੋਤ ਵਾਸਤੇ ਜੋੜਦੇ ਹੁੰਦੇ, ਕਿਉਂਕਿ ਇਹ ਸਕੂਲ ਜਾਣ ਲੱਗ ਗਿਆ ਨਾ, ਆਪਾਂ ਇਹਨੂੰ ਬਾਹਰ ਦੇ ਘਿਓ ਦਾ ਪਰੌਂਠਾ ਨਹੀਂ ਦਿੰਦੇ, ਕਿਉਂਕਿ ਬਾਹਰ ਦੇ ਘਿਓ ਨਾਲ ਤੁਹਾਨੂੰ ਵੀ ਪਤਾ ਖੰਘ ਵਗੈਰਾ ਲੱਗ ਜਾਂਦੀ ਬੱਚੇ ਨੂੰ, ਫਿਰ ਡਿਫੀਕਲਟ ਹੋ ਜਾਂਦਾ ਨਾ। ਸੋ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ, ਆਪਾਂ ਇਸ ਦੇ ਵਿੱਚ ਪਾਵਾਂਗੇ। ਪੌਣੀ ਲੈ ਕੇ ਆਉਂਦੀ ਮੈਂ। ਓਕੇ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ ਘਿਓ। ਇਹ ਅੱਧਾ ਡੱਬਾ ਆਪਣੇ ਕੋਲ ਆਲਰੇਡੀ ਆਪਾਂ ਜੋੜ ਲਿਆ, ਠੀਕ ਹੈ ਜੀ। ਐਂਡ ਅੱਧਾ ਹੋਰ ਆਪਾਂ ਭਰ ਲੈਂਦੇ ਹਾਂ।
ਵਾਹਿਗੁਰੂ ਜੀ ਸਤਨਾਮ। ਤੇ ਜਿਹੜਾ ਘਿਓ ਹੋ ਗਿਆ, ਰੋਟੀ ਪਕਾਉਂਦੀ ਹੋਈ, ਇਹਨਾਂ ਚੀਜ਼ਾਂ ਵੇਲੇ ਜਦੋਂ ਆਪਾਂ ਰੋਟੀ ਬਣਾਉਂਦੇ ਆ ਜਾਂ ਘਿਓ ਕੱਢਦੇ ਆ, ਜ਼ਰੂਰ ਸਿਰ ਢੱਕੋ ਹਨਾ, ਤੇ ਢੱਕਣਾ ਚਾਹੀਦਾ, ਬਰਕਤ ਪੈਂਦੀ ਕਹਿੰਦੇ। ਸੋ ਆਪਾਂ ਤੁਹਾਨੂੰ ਪਤਾ ਆਲਵੇਜ਼ ਹੀ ਤੁਸੀਂ ਸਾਰੇ ਭੈਣ ਭਾਈ ਕਮੈਂਟ ਕਰਦੇ ਹੁੰਦੇ ਕਿ ਦੀਦੀ ਤੁਸੀਂ ਹਨਾ, ਦੀਦੀ ਮਨਪ੍ਰੀਤ ਜੋ ਵੀ ਤੁਸੀਂ ਕਹਿੰਦੇ ਹੋ ਕਿ ਤੁਸੀਂ ਸਿਰ ਢੱਕ ਕੇ ਰੋਟੀ ਬਣਾਉਂਦੇ ਹੋ, ਬਹੁਤ ਵਧੀਆ ਲੱਗਦਾ ਹਨਾ। ਸੋ ਆਪਣੀ ਹੈਬਿਟ ਹੀ ਹੈ ਜੀ ਇਹ ਰੋਟੀ ਵਗੈਰਾ ਬਣਾਉਣ ਦੀ ਤਾਂ ਸਿਰ ਢੱਕਣ ਦੀ। ਸੋ ਮੰਮੀ ਬਾਕੀ ਡੋਲੂ ਚ ਕੱਢਦਾ। ਲਓ ਜੀ, ਇਹ ਆਪਣਾ ਡੱਬਾ ਫਿਲ ਹੋ ਗਿਆ। ਮੈਂ ਕਿਹਾ ਸੀ ਨਾ, ਕੋਈ ਵੀ ਕੰਮ ਆ ਸਿਰ ਢੱਕ ਕੇ ਕਰੋ, ਬਾਬਾ ਜੀ ਡੱਬਾ ਭਰ ਦੇਣਗੇ। ਉਹੀ ਗੱਲ ਹੋਈ ਨਾ, ਆਪਣਾ ਡੱਬਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਭਰ ਗਿਆ ਤੇ ਆਪਾਂ ਹੋਰ ਭਾਂਡੇ ਦੇ ਵਿੱਚ ਵੀ ਪਾਵਾਂਗੇ, ਠੀਕ ਹੈ ਜੀ। ਇਹ ਫਿਰ ਤੁਹਾਨੂੰ ਮੈਂ ਬਾਅਦ ਚ ਦਿਖਾਉਂਗੀ, ਡੋਲੂ ਚ ਪਾ ਲੈਂਦੀ ਹਾਂ, ਮੈਂ ਇੱਕ ਡੋਲੂ ਵੀ ਲਾਇਆ। ਲਓ ਜੀ, ਇੱਕ ਆਪਾਂ ਡੋਲੂ ਵੀ ਲਾਏ ਹੋਏ, ਇਹਦੇ ਵਿੱਚ ਡੇਲੀ ਵਰਤੋਂ ਵਾਲਾ ਵਰਤਦੇ ਆਪਾਂ ਡੇਲੀ। ਜਿਵੇਂ ਇਹ ਆਪਾਂ ਧਾਮਾ ਸਪੈਸ਼ਲ ਘਿਓ ਕੱਢਣ ਲਈ ਲਾਇਆ, ਤੁਹਾਨੂੰ ਪਤਾ ਫਿਰ ਘਰ ਦਾ ਦੁੱਧ ਹੁੰਦਾ ਨਾ, ਫਿਰ ਉੱਪਰੋਂ ਮਲਾਈ ਸੰਘਣਾ ਦੁੱਧ ਹੁੰਦਾ, ਮਲਾਈ ਆ ਜਾਂਦੀ ਹੈ ਵਧੀਆ, ਫਿਰ ਆਪਾਂ ਘਿਓ ਜਿਹੜਾ ਘਰੇ ਤਿਆਰ ਕਰ ਲੈਂਦੇ ਹਾਂ। ਆਪਣੀ ਡੇਲੀ ਆਪਾਂ ਜਿਹੜਾ ਘਿਓ ਵਰਤਦੇ ਆ ਨਾ, ਇਹਦੇ ਪਤੀਲੀ 'ਚ ਪਾਉਂਦੇ ਹੁੰਦੇ ਆਪਾਂ। ਸੋ ਧੋਣ ਵਾਲੀ ਸੀ, ਮੈਂ ਧੋਤੀ ਤੇ ਆਪਾਂ ਦੇਖੋ ਇਹਦੇ ਵਿੱਚ ਜਿਹੜਾ ਘਿਓ ਵਰਤਣਾ, ਆਪਾਂ ਡੋਲੂ ਨੂੰ ਵੀ ਸਾਫ਼ ਕਰ ਲੈਂਦੇ ਆ। ਮੈਨੂੰ ਤਾਂ ਮਿਲੀ ਨਹੀਂ, ਮੈਨੂੰ ਤਾਂ ਮੈਂ ਕਿਹਾ ਮਿਲੀ ਨਹੀਂ।
ਕਿੱਧਰ ਸੁੱਟੀ ਸੀ ਜੱਪ? ਹਾਂ, ਕਿੱਥੇ?
ਲਓ ਜੀ, ਆਪਣਾ ਜਿਹੜਾ ਦੇਸੀ ਘਿਓ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤਿਆਰ ਹੋ ਗਿਆ, ਤੁਹਾਨੂੰ ਦਿਖਾਉਨੇ ਆ। ਮਲਾਈ ਤੋਂ ਮੱਖਣ ਤਿਆਰ ਕਰਕੇ, ਅੱਜ ਕੱਲ੍ਹ ਤਾਂ ਲੋਕ ਮਲਾਈ ਤੋਂ ਹੀ ਬਣਾਉਣ ਲੱਗ ਗਏ ਦੇਸੀ ਘਿਓ। ਦੇਖੋ ਇਸ ਤਰ੍ਹਾਂ ਓਰੀਜਨਲ ਜਿਹੜਾ ਦੇਸੀ ਘਿਓ ਦੀ ਕਲਰ ਆ ਹੁੰਦਾ ਹੈ ਨਾ, ਆ ਦੇਖੋ, ਆ ਆਪਣਾ ਡੇਲੀ ਯੂਜ਼ ਕਰਨ ਵਾਲੀ ਹੁੰਦੀ ਹੈ, ਇਹਦੇ 'ਚ ਪਾ ਲਿਆ ਮੈਂ। ਤੇ ਆ ਇਸ ਤਰ੍ਹਾਂ ਦਾ ਨਿਕਲਦਾ ਵਿੱਚੋਂ ਇਹਦਾ, ਜਿਵੇਂ ਦਾਣੇਦਾਰ ਜਿਹਾ, ਦੇਖੋ ਇਸ ਤਰ੍ਹਾਂ। ਇਹਦੇ 'ਚ ਆਟਾ ਪਾ ਕੇ ਲੋਕ ਬਰਫੀ ਵਗੈਰਾ ਬਣਾ ਲੈਂਦੇ ਨੇ, ਬਟ ਆਪਣੇ ਤੁਹਾਨੂੰ ਪਤਾ ਨਹੀਂ ਕੋਈ ਖਾਂਦਾ ਵਗੈਰਾ, ਆਪਾਂ ਨਹੀਂ ਇਹੋ ਜਿਹਾ ਪੰਗਾ ਲੈਂਦੇ ਹੁੰਦੇ। ਸੋ ਆਪਾਂ ਨਾਰਮਲੀ ਆਪਦਾ ਦੇਸੀ ਘਿਓ ਕੱਢਦੇ ਹੁੰਦੇ ਆ। ਇਹ ਆਪਣਾ ਡੇਲੀ ਯੂਜ਼ ਕਰਨ ਵਾਲਾ, ਉਹ ਆਪਾਂ ਸਟੋਰ ਕਰ ਲੈਂਦੇ ਹੁੰਦੇ ਆ ਜਪਜੋਤ ਵਾਸਤੇ। ਲਓ ਜੀ, ਦੇਖਿਆ ਤੁਸੀਂ, ਕਮੈਂਟ ਕਰ ਕਰਕੇ ਦੱਸੋ ਤੁਸੀਂ ਕਿਸ ਤਰ੍ਹਾਂ ਘਿਓ ਕੱਢਦੇ ਹੋ, ਮਲਾਈ ਤੋਂ ਕੱਢਦੇ ਹੋ ਕਿ ਮੱਖਣ ਕੱਢ ਕੇ ਕੱਢਦੇ ਹੋ, ਕਮੈਂਟ ਕਰਕੇ ਦੱਸਿਓ। ਤੇ ਆਹ ਭਾਂਡੇ ਆਪਣੇ ਸਾਰੇ ਤੱਤੇ ਤੱਤੇ ਪਾਣੀ ਨਾਲ ਧੋਤੇ ਜਾਣਗੇ ਜੀ। ਤੇ ਆਪਾਂ ਘਿਓ ਨੂੰ ਰੱਖਦੇ ਆ ਅੰਦਰ, ਕਿਉਂਕਿ ਘਿਓ ਦਾ ਹੁਣ ਸੁਬਾਹ ਕੋਈ ਸੁਬਾਹ ਕੰਮ ਹੁੰਦਾ, ਪਰੌਂਠੇ ਵਗੈਰਾ ਬਣਾਉਣੇ ਹੁੰਦੇ, ਉਦੋਂ ਆਪਾਂ ਕੱਢਾਂਗੇ। ਲਓ ਜੀ, ਘਿਓ ਦਾ ਵੀ ਕੰਮ ਨਿਬੜ ਗਿਆ।